ਵੱਡੀ ਖਬਰ ਤੋਂ, ਜਿੱਥੇ ਦੇ ਪਿੰਡ ਬੌਂਦਲੀ ਦੇ ਨੇੜੇ ਤੜਕਸਾਰ Encounter ਹੋਇਆ। ਰਿਵਾਲਵਰ ਦੀ ਬਰਾਮਦਗੀ ਮੌਕੇ ਮੁਲਜ਼ਮ ਨੂੰ ਗੋਲੀ ਲੱਗੀ ਹੈ। ਮੁਲਜ਼ਮ ਨੇ ਰਿਕਵਰ ਕੀਤੀ ਪਿਸਤੌਲ ਖੋਹਣ ਦੀ ਕੋਸ਼ਿਸ਼ ਕੀਤੀ ਸੀ। ਪੁਲਿਸ ਦੇ ਨਾਲ ਝੜਪ ਦੇ ਦੌਰਾਨ ਮੁਲਜ਼ਮ ਦੇ ਪੈਰ ਦੇ ਵਿੱਚ ਗੋਲੀ ਲੱਗੀ। ਲੁੱਟ-ਖੋਹ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਸਨ ਇਹ ਦੋ ਮੁਲਜ਼ਮ। ਪਿਛਲੇ ਦਿਨੀ ਪਿਸਤੌਲ ਦੀ ਨੋਕ ਤੇ ਇਹਨਾਂ ਦੇ ਵੱਲੋਂ ਲੁੱਟ ਕੀਤੀ ਗਈ ਸੀ। ਲੁੱਟ ਦੌਰਾਨ ਇੱਕ ਪ੍ਰਵਾਸੀ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਸੀ। ਆ ਵਾਰਦਾਤ ਵਿੱਚ ਵਰਤੀ ਪਿਸਤੌਲ ਰਿਕਵਰ ਕਰਵਾਉਣ ਦੇ ਲਈ ਪੁਲਿਸ ਇੱਥੇ ਲੈ ਕੇ ਆਈ ਸੀ। ਮੁਲਜ਼ਮ ਨੇ ਰਿਕਵਰ ਕੀਤੀ ਪਿਸਤੌਲ ਪੁਲਿਸ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਖਿੱਚ ਧੂਹ ਦੇ ਦੌਰਾਨ ਮੁਲਜ਼ਮ ਸਤਨਾਮ ਦੇ ਪੈਰ ਤੇ ਗੋਲੀ ਲੱਗੀ। ਦੋਹਾਂ ਮੁਲਜ਼ਮਾਂ ਦੀ ਉਮਰ 19 ਤੋਂ 20 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ। Encounter ਦੀ ਘਟਨਾ ਸਵੇਰੇ 3 ਵਜੇ ਦੀ ਹੈ। ਤੁਹਾਨੂੰ ਉਸੇ ਜਗ੍ਹਾ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ ਜਿੱਥੇ ਕਿ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਦਰਅਸਲ Samrala ਦੇ ਪਿੰਡ ਬੌਂਦਲੀ ਦੇ ਨੇੜੇ ਤੜਕਸਾਰ ਇਹ Encounter ਹੋਇਆ। ਰਿਵਾਲਵਰ ਬਰਾਮਦਗੀ ਮੌਕੇ ਮੁਲਜ਼ਮ ਨੂੰ ਗੋਲੀ ਵੀ ਲੱਗੀ ਹੈ। ਮੁਲਜ਼ਮ ਨੇ ਜਦੋਂ ਰਿਕਵਰ ਕੀਤੀ ਪਿਸਤੌਲ ਖੋਹਣ ਦੀ ਕੋਸ਼ਿਸ਼ ਕੀਤੀ ਤੇ ਇਸੇ ਦੌਰਾਨ ਪੁਲਿਸ ਨਾਲ ਝੜਪ ਦੌਰਾਨ ਮੁਲਜ਼ਮ ਦੇ ਪੈਰ ਦੇ ਵਿੱਚ ਗੋਲੀ ਲੱਗੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪਰਮਿੰਦਰ ਜੁੜ ਚੁੱਕੇ ਨੇ। ਪਰਮਿੰਦਰ, ਕੀ ਕੋਈ ਜਾਣਕਾਰੀ, ਕਿੰਨੇ ਵਜੇ ਪੁਲਿਸ ਨੇ ਪੂਰੀ ਕਾਰਵਾਈ ਕੀਤੀ, ਆਖਿਰਕਾਰ ਇਹ ਮੁਲਜ਼ਮ ਕਿਹੜੇ ਕੇਸ ਦੇ ਵਿੱਚ ਨਾਮਜ਼ਦ ਸਨ?
ਜੀ ਪਰਵਿੰਦਰ, ਇਹ ਮੁਲਜ਼ਮ ਨੇ ਜਿਨ੍ਹਾਂ ਨੇ ਬੀਤੇ ਕੁਝ ਦਿਨ ਪਹਿਲਾਂ ਤਿੰਨ ਪ੍ਰਵਾਸੀ ਮਜ਼ਦੂਰਾਂ ਨੂੰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਹਦੇ ਵਿੱਚ ਇਹਨਾਂ ਨੇ ਰਿਵਾਲਵਰ ਨਾਲ ਇੱਕ ਪ੍ਰਵਾਸੀ ਮਜ਼ਦੂਰ ਤੇ ਗੋਲੀਆਂ ਵੀ ਚਲਾਈਆਂ ਸੀ। ਪੁਲਿਸ ਇਹਨਾਂ ਦੀ ਵੱਖ-ਵੱਖ ਪਾਰਟੀਆਂ ਬਣਾ ਕੇ ਭਾਲ ਕਰ ਰਹੀ ਸੀ ਤੇ ਬੀਤੀ ਰਾਤ ਪੁਲਿਸ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਿਸ਼ਾਨਦੇਹੀ ਤੇ ਲਿਜਾ ਕੇ ਰਿਵਾਲਵਰ ਦੀ ਬਰਾਮਦੀ ਲਈ ਜਦੋਂ ਪਹੁੰਚਦੇ ਨੇ ਤਾਂ ਰਾਤ 3 ਵਜੇ ਇਹ ਪੁਲਿਸ ਨਾਲ ਜਿਹੜੀ ਝੜਪ ਹੋ ਜਾਂਦੀ ਹੈ। ਬਰਾਮਦੀ ਤੋਂ ਬਾਅਦ ਐਸਐਚਓ ਤੋਂ ਖੋਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹਨਾਂ ਵੱਲੋਂ, ਜਿਸ ਵਿੱਚ ਐਸਐਚਓ ਵੀ ਘਾਇਲ ਹੋਏ ਨੇ ਤੇ ਉਹ ਹੁਣ ਹਸਪੀਟਲ 'ਚ ਨੇ। ਜੀ
ਪਰਮਿੰਦਰ, ਇਹ ਮੁਲਜ਼ਮ ਕਿੱਥੇ ਦੇ ਰਹਿਣ ਵਾਲੇ ਨੇ? ਕਿਸੇ ਗੈਂਗ ਦੇ ਨਾਲ ਹੁਣ ਤੱਕ ਕੋਈ ਨਾਤਾ, ਕੋਈ ਤਾਲੁਕ ਸਾਹਮਣੇ ਆਇਆ ਇਹਨਾਂ ਦਾ?
ਨਹੀਂ, ਹਲੇ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੋਨੇ ਜਿਹੜੇ ਮੁਲਜ਼ਮ ਨੇ, ਦੋਨੇ Samrala ਤੋਂ ਬਾਹਰ ਦੇ ਦੱਸੇ ਜਾ ਰਹੇ, ਇੱਕ ਅੰਮ੍ਰਿਤਸਰ ਸਾਈਡ ਦਾ ਦੱਸਿਆ ਜਾ ਰਿਹਾ, ਇੱਕ ਸਮਾਣਾ ਸਾਈਡ ਦਾ ਦੱਸਿਆ ਜਾ ਰਿਹਾ ਜੀ।
ਠੀਕ ਹੈ ਪਰਮਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ Samrala ਦੇ ਪਿੰਡ ਬੌਂਦਲੀ ਦੇ ਨੇੜੇ ਤੜਕਸਾਰ Encounter ਹੋਇਆ। ਰਿਵਾਲਵਰ ਦੀ ਬਰਾਮਦਗੀ ਮੌਕੇ ਮੁਲਜ਼ਮ ਨੂੰ ਗੋਲੀ ਲੱਗੀ ਹੈ। ਮੁਲਜ਼ਮ ਨੇ ਜਦੋਂ ਰਿਕਵਰ ਕੀਤੀ ਪਿਸਤੌਲ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਦੇ ਨਾਲ ਝੜਪ ਦੇ ਦੌਰਾਨ ਮੁਲਜ਼ਮ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ। ਲੁੱਟ ਖੋਹ ਦੇ ਮਾਮਲੇ ਦੇ ਵਿੱਚ ਦਰਅਸਲ ਇਹ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਰਿਕਵਰੀ ਵਾਸਤੇ ਅੱਜ ਤੜਕੇ 3 ਵਜੇ ਦੇ ਕਰੀਬ, ਇੰਨਾ ਕੀ ਕਰੀਬ ਅਪਰੋਕਸੀਮੇਟ ਟਾਈਮ ਹੋਏਗਾ, ਜਦੋਂ ਇਹਨੂੰ ਰਿਕਵਰੀ ਵਾਸਤੇ ਲੈ ਕੇ ਆਏ ਤੇ ਇਹ ਜਿਹੜਾ ਪੁਲ ਹੈਗਾ, ਇਹ ਜਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਹੁਣ ਖੜੇ ਹੋ, ਤੁਸੀਂ ਮੌਕਾ ਵੀ ਦੇਖਿਆ ਹੈ, ਇੱਥੇ ਐਸਐਚਓ Samrala ਜਿਹਨੇ ਕਿ ਉਹਦੇ ਫਰਦ ਇਨਸਾਫ ਉਹਨੇ ਜੋ ਉਹਨੇ ਕੀਤਾ ਸੀਗਾ ਕਿ ਮੈਂ ਕਿੱਥੇ ਉਹਨੂੰ ਛੁਪਾ ਕੇ ਰੱਖਿਆ ਹੋਇਆ, ਉਹਦੀ ਬਰਾਮਦਗੀ ਕਰਾਉਣ ਵਾਸਤੇ ਆਏ ਤੇ ਉਹਨੇ ਉਹਦੇ ਨਾਲ ਸਕਫਲ ਕਰਨ ਵਾਸਤੇ, ਬਰਾਮਦਗੀ ਕਰਾਉਣ ਤੋਂ ਬਾਅਦ ਉਹਨੂੰ ਉਹਦੇ ਰਿਵਾਲਵਰ ਖੋਹਣ ਵਾਸਤੇ ਉਹਨਾਂ ਸਕਫਲਿੰਗ ਕੀਤੀ, ਪਲੱਸ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਸ ਦੇ ਦੌਰਾਨ ਹੀ ਜਿਹੜੀ ਹੈ ਗੋਲੀ ਉਹਦੇ ਪੈਰ ਤੇ ਲੱਗੀ ਹੈ। ਨਾਮ ਮੈਂ ਤੁਹਾਨੂੰ ਦੱਸਦਾ ਜੀ, ਇਹ ਦੋ ਬੰਦੇ ਨੇ, ਇੱਕ ਦਾ ਨਾਮ ਸਤਨਾਮ ਸਿੰਘ ਹੈ ਤੇ ਇੱਕ ਦਾ ਨਾਮ ਗੁਰਕਰਨਵੀਰ ਸਿੰਘ ਹੈ। ਇਹ ਜਿਹੜਾ ਇਹਨਾਂ ਦਾ ਐਟ ਪ੍ਰੈਜ਼ੈਂਟ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ। ਇਹ ਜਿਹੜਾ ਸਾਡਾ ਸੁਹਾਣਾ ਹੈ, ਉੱਥੇ ਇੱਕ ਪੀਜੀ ਹੈ, ਛੱਪੜੀ ਆ ਉੱਥੇ ਪੈਂਦੀ, ਇਹ ਉੱਥੇ ਰਹਿ ਰਹੇ ਸੀ। ਇਹ ਬੇਸਿਕਲੀ ਇਹ ਨਵੇਂ ਨਿਹੰਗ ਬਾਣੇ ਦੇ ਵਿੱਚ ਨੇ, ਨਿਹੰਗ ਟਾਈਪ ਮਤਲਬ ਇਹਨਾਂ ਦੀ ਸੋਚ ਹੈਗੀ। ਤੇ ਉਹ ਉਸ ਦਿਨ ਵੀ ਅਜੇ ਪੁੱਛਗਿੱਛ ਦੇ ਦੌਰਾਨ ਸਾਰੀ ਗੱਲ ਕਲੀਅਰ ਹੋਈ ਕਿ ਉਸ ਦਿਨ ਵੀ ਇਹਨਾਂ ਦਾ ਸੁੱਖਾ ਪੀਤਾ ਹੋਇਆ ਸੀ, ਨਸ਼ਾ ਕੀਤਾ ਹੋਇਆ ਸੀ, ਜਿਸ ਦਿਨ ਇਹਨਾਂ ਨੇ ਇਹ ਗੋਲੀਆਂ ਮਾਰ ਕੇ, ਉਹਦੇ ਗੋਲੀਆਂ ਮਾਰ ਕੇ ਮੋਬਾਈਲ ਖੋਇਆ ਆਪਣਾ, ਉਹਦਾ ਪਲੱਸ ਉਹਦਾ ਮੋਟਰਸਾਈਕਲ ਖੋਇਆ ਹੈਗਾ। ਤੇ 315 ਬੋਰ ਦਾ ਜੀ, 315 ਬੋਰ ਦਾ ਹੈ।
ਪਹਿਲਾਂ ਵੀ ਇਹਨਾਂ ਨੇ ਕੋਈ ਵਾਰਦਾਤ ਕੀਤੀ ਕੁਛ?
ਉਹ ਸਾਰੀ ਪਰਤ ਚੱਲ ਰਹੀ ਹੈ ਪੜਤਾਲ। ਆ ਤੁਹਾਨੂੰ ਦੱਸਿਆ ਜਿਹੜੀ 5 ਦਿਨ ਪਹਿਲੇ ਕੀਤੀ ਹੈ, ਅਸੀਂ ਉਹਦੀ ਚੀਜ਼ ਨੂੰ ਅਰੈਸਟ ਪਾਇਆ ਹੈ। ਬਾਕੀ ਇਹਦੀ ਜਿਹੜੇ ਪੁਰਾਣੇ ਇਹਨਾਂ ਤੇ ਕੀ ਕੀ ਚੀਜ਼ ਹੈ, ਕੀ ਇਹਨਾਂ ਦਾ ਇਨਵੋਲਵਮੈਂਟ ਰਹੀ ਹੈ, ਉਹ ਤਾਂ ਹੁਣ ਦੇਖੀ ਜਾਏਗੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪ੍ਰਤਾਪ ਸਿੰਘ ਬਾਜਵਾ ਦੀ। 32 ਬੰਬਾਂ ਵਾਲੇ ਬਿਆਨ ਦੇ ਸਿਲਸਿਲੇ ਦੇ ਵਿੱਚ ਅੱਜ ਪੁਲਿਸ ਦੇ ਸਾਹਮਣੇ ਪੇਸ਼ ਹੋਣਗੇ Pratap Singh Bajwa. Mohali cyber crime branch ਨੇ ਸੰਮਨ ਭੇਜਿਆ ਹੋਇਆ ਬਾਜਵਾ ਨੂੰ। ਦੁਪਹਿਰ 2 ਵਜੇ ਥਾਣੇ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਪੇਸ਼ ਹੋਣਗੇ। 32 ਬੰਬਾਂ ਵਾਲੇ ਬਿਆਨ ਨੂੰ ਲੈ ਕੇ ਬਾਜਵਾ ਤੇ FIR ਹੋਈ ਹੈ। ਮੋਹਾਲੀ ਦੇ ਸਾਈਬਰ ਕ੍ਰਾਈਮ ਪੁਲਿਸ ਥਾਣੇ ਦੇ ਵਿੱਚ FIR ਦਰਜ ਕੀਤੀ ਗਈ ਹੈ। ਬਾਜਵਾ ਤੇ ਖੁਫੀਆ ਜਾਣਕਾਰੀ ਲੁਕਾਉਣ ਦੇ ਇਲਜ਼ਾਮਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ। ਸੀਐਮ ਨੇ ਮੈਸੇਂਜਰ ਦੇ ਖਿਲਾਫ ਹੀ ਐਕਸ਼ਨ ਲਿਆ, ਤਾਂ ਇਸ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਦਾ ਪੱਖ ਵੀ ਸਾਹਮਣੇ ਆਇਆ। ਪ੍ਰਤਾਪ ਸਿੰਘ ਬਾਜਵਾ ਦਾ ਕਹਿਣਾ ਹੈ ਕਿ ਸੀਐਮ ਨੇ ਮੈਸੇਂਜਰ ਦੇ ਖਿਲਾਫ ਹੀ ਐਕਸ਼ਨ ਲਿਆ। FIR ਦੀ ਕਾਪੀ ਲੈਣ ਦੇ ਲਈ ਐਡਵੋਕੇਟ ਕਰਨੇ ਪਏ। ਮੋਹਾਲੀ ਕੋਰਟ ਦੇ ਆਰਡਰ ਤੇ ਮੈਨੂੰ FIR ਦੀ ਕਾਪੀ ਮਿਲੀ ਹੈ, ਜੋ ਕਿ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆਇਆ। ਬਾਜਵਾ ਤੇ ਦਰਅਸਲ BNS ਦੀ ਧਾਰਾ 197 1D, ਜੋ ਕਿ ਝੂਠੀ ਅਤੇ ਗੁੰਮਰਾਹਕੁੰਨ ਜਾਣਕਾਰੀ ਜੋ ਦੇਸ਼ ਦੀ ਪ੍ਰਭੂਸੱਤਾ ਤੇ ਏਕਤਾ ਨੂੰ ਖਤਰੇ ਦੇ ਵਿੱਚ ਪਾਉਂਦੀ ਹੈ, ਤੇ BNS ਦੀ ਧਾਰਾ 353 2 ਦੁਸ਼ਮਣੀ, ਨਫ਼ਰਤ ਜਾਂ ਦੁਰਭਾਵਨਾ ਪੈਦਾ ਕਰਨ ਦੇ ਇਰਾਦੇ ਨਾਲ ਝੂਠੇ ਬਿਆਨ ਤਹਿਤ FIR ਦਰਜ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਨੇ ਦਰਅਸਲ news18 ਦੇ ਸ਼ੋਅ ਨਿਊਜ਼ ਰੂਮ ਕਟਹਿਰਾ ਦੇ ਵਿੱਚ ਕਿਹਾ ਕਿ ਮੈਨੂੰ ਪਤਾ ਲੱਗਿਆ ਕਿ 50 ਬੰਬ ਆਏ ਨੇ, 18 ਬੰਬ ਚੱਲ ਗਏ ਨੇ, 32 ਹੋਰ ਚੱਲਣੇ ਬਾਕੀ ਨੇ। ਪਤਾ ਨਹੀਂ ਸੀਐਮ ਭਗਵੰਤ ਮਾਨ ਨੂੰ ਪਤਾ ਹੈ ਕਿ ਨਹੀਂ। ਤੇ ਇਸ ਬਿਆਨ ਤੋਂ ਬਾਅਦ ਪਰਸੋਂ Punjab Police ਦੀ ਕਾਊਂਟਰ ਇੰਟੈਲੀਜੈਂਸ ਚੰਡੀਗੜ੍ਹ ਸਥਿਤ ਬਾਜਵਾ ਦੀ ਰਿਹਾਇਸ਼ ਤੇ ਪਹੁੰਚੀ ਤੇ ਉਹਨਾਂ ਤੋਂ ਇਸ ਬਿਆਨ ਸੰਬੰਧੀ ਸੋਰਸ ਪੁੱਛਿਆ ਗਿਆ ਸੀ, ਪਰ ਬਾਜਵਾ ਨੇ ਆਪਣੇ ਸੋਰਸਸ ਦੀ ਜਾਣਕਾਰੀ ਦੇਣ ਤੋਂ ਸਾਫ਼ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਇਹ FIR ਦਰਜ ਹੋਈ ਹੈ। ਸੰਮਨ ਹਾਲਾਂਕਿ ਕੱਲ੍ਹ ਵਾਸਤੇ ਕੀਤਾ ਗਿਆ ਸੀ, ਪਰ ਕੱਲ੍ਹ ਬਾਜਵਾ ਪੁਲਿਸ ਥਾਣੇ ਦੇ ਵਿੱਚ ਪੇਸ਼ ਨਹੀਂ ਹੋਏ ਸਨ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ news18 ਤੇ ਅਜਿਹਾ ਵੱਡਾ ਬਿਆਨ ਦਿੱਤਾ, ਜਿਸ ਦੇ ਬਾਅਦ ਬਾਜਵਾ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੁਲਿਸ ਨੇ ਪਹਿਲਾਂ FIR ਦਰਜ ਕੀਤੀ ਤੇ ਫਿਰ ਸੋਮਵਾਰ ਨੂੰ ਦੁਪਹਿਰ 12 ਵਜੇ ਮੋਹਾਲੀ ਦੇ ਫੇਜ਼ 7 ਸਾਈਬਰ ਕ੍ਰਾਈਮ ਥਾਣੇ ਦੇ ਵਿੱਚ ਪੁੱਛਗਿੱਛ ਦੇ ਲਈ ਸੱਦਿਆ, ਪਰ ਸੋਮਵਾਰ ਨੂੰ ਪ੍ਰਤਾਪ ਬਾਜਵਾ ਥਾਣੇ ਦੇ ਵਿੱਚ ਪੇਸ਼ ਨਹੀਂ ਹੋਏ। ਬਾਜਵਾ ਦੇ ਵਕੀਲ ਥਾਣੇ 'ਚ ਪਹੁੰਚੇ, ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੇ ਦਾਅਵਾ ਕੀਤਾ ਕਿ ਬਾਜਵਾ ਮੰਗਲਵਾਰ ਨੂੰ ਥਾਣੇ ਦੇ ਵਿੱਚ ਪੇਸ਼ ਹੋਣਗੇ।
ਸਾਰਾ ਜੋ ਵੀ ਸ਼ਡਿਊਲ ਹੈ ਅੱਜ ਦਾ, ਉਹ ਕੈਂਸਲ ਕਰਕੇ ਉੱਥੇ ਪੇਸ਼ ਹੋ ਜਾਂਦੇ। ਸੋ ਉਹਨਾਂ ਨੇ ਕੱਲ ਦਾ ਟਾਈਮ ਮੰਗਿਆ ਹੈ ਔਰ ਉਸੇ ਕਰਕੇ ਅਸੀਂ ਇਨ ਰਾਈਟਿੰਗ ਦੇ ਵਿੱਚ ਲਿਖ ਕੇ ਦਿੱਤਾ ਹੈ, ਮਤਲਬ ਰਾਈਟਿੰਗ ਦੇ ਵਿੱਚ ਇਹਨਾਂ ਨੂੰ ਦਿੱਤਾ ਹੈ ਔਰ ਉਹ ਮਤਲਬ ਵੀ ਵਾਂਟਡ ਕਿ ਜੋ ਵੀ ਹੋਵੇ ਡਾਕੂਮੈਂਟਡ ਹੋਵੇ ਔਰ ਉਸੇ ਚੀਜ਼ ਨੂੰ ਉਹਨਾਂ ਨੇ ਬੜੇ ਆਰਾਮ ਦੇ ਨਾਲ ਪੁਲਿਸ ਨੇ ਐਕਸੈਪਟ ਵੀ ਕਰ ਲਿਆ ਔਰ ਕਹਿਤਾ ਕਿ ਠੀਕ ਹੈ ਜੀ, ਜੇ ਉਹ 15 ਤਰੀਕ ਨੂੰ, ਮਤਲਬ ਕੱਲ ਨੂੰ ਆਉਣਾ ਚਾਹੁੰਦੇ 2 ਵਜੇ, ਤਾਂ ਸਾਨੂੰ ਉਹ ਵੀ ਐਕਸੈਪਟ।
ਤਾਂ ਉਧਰ ਸੀਐਮ ਮਾਨ ਨੇ ਇੱਕ ਵਾਰ ਫਿਰ ਬਾਜਵਾ ਨੂੰ ਨਿਸ਼ਾਨੇ ਤੇ ਲਿਆ। ਸੀਐਮ ਨੇ ਕਿਹਾ ਕਿ ਉਹਨਾਂ ਜਦੋਂ ਪੁੱਛਿਆ ਕਿ ਬੰਬ ਕਿੱਥੇ ਹੈ ਤਾਂ ਹੁਣ ਵਕੀਲ ਕਰਦਾ ਫਿਰ ਰਿਹਾ। ਜੇ ਕਿਸੇ ਨੇ ਪੰਜਾਬ ਤੇ ਉਂਗਲ ਚੁੱਕੀ ਤਾਂ ਉਸ ਨੂੰ ਬਖਸ਼ਾਂਗਾ ਨਹੀਂ।
ਉਹਨਾਂ ਤੇ ਨਾ ਜਾਇਆ ਕਰੋ, ਉਹ ਬੋਲੀ ਜਾਂਦੇ ਰਹਿੰਦੇ ਨੇ। ਉਹ ਤਾਂ ਕੱਲ ਇੱਕ ਬੰਬ ਗਣਾਈ ਜਾਂਦਾ ਸੀ, 50 ਆਏ ਨੇ, 32 ਚੱਲ ਪਏ ਨੇ, 18 ਚੱਲ ਗਏ। ਮੈਂ ਕਿਹਾ ਦੱਸ ਕਿੱਥੇ ਨੇ ਫਿਰ ਇਹ? ਹੁਣ ਵਕੀਲ ਕਰਦਾ ਫਿਰਦਾ।
ਤਾਂ ਬਾਜਵਾ ਦੇ ਖਿਲਾਫ ਹੋਈ ਕਾਰਵਾਈ ਨੂੰ ਲੈ ਕੇ ਸਿਆਸਤ ਖੂਬ ਭਖਦੀ ਹੋਈ ਨਜ਼ਰ ਆ ਰਹੀ ਹੈ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਰਾਜਾ ਵੜਿੰਗ ਨੂੰ ਸਵਾਲ ਕਰ ਦਿੱਤਾ ਕਿ ਉਹ ਬਾਜਵਾ ਦੇ ਬਿਆਨ ਦੇ ਨਾਲ ਸਹਿਮਤ ਨੇ ਜਾਂ ਨਹੀਂ, ਜਦਕਿ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਪੂਰੀ ਕਾਂਗਰਸ ਬਾਜਵਾ ਦੇ ਨਾਲ ਡਟ ਕੇ ਖੜੀ ਹੈ। ਤੇ ਪੰਜਾਬ ਕਾਂਗਰਸ ਨੇ ਮੰਗਲਵਾਰ ਨੂੰ ਚੰਡੀਗੜ੍ਹ ਦੇ ਵਿੱਚ ਵੱਡੇ ਪ੍ਰਦਰਸ਼ਨ ਦਾ ਵੀ ਐਲਾਨ ਕਰ ਦਿੱਤਾ ਹੈ। ਉਧਰ ਅਕਾਲੀ ਆਗੂ ਬਿਕਰਮ ਮਜੀਠੀਆ ਵੀ ਬਾਜਵਾ ਦੇ ਹੱਕ ਵਿੱਚ ਨਿੱਤਰੇ ਨੇ।
ਰਾਜਾ ਵੜਿੰਗ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ, ਸਰ ਤੁਸੀਂ ਪ੍ਰਧਾਨ ਜੇ, ਤੁਸੀਂ ਕਾਂਗਰਸ ਦੇ ਸਭ ਤੋਂ ਵੱਡੇ ਇਸ ਵੇਲੇ ਆਗੂ ਜੇ। ਤੁਹਾਡੇ ਬਿਆਨ ਦਾ ਮਤਲਬ ਇਹ ਹੈ ਕਿ ਕਾਂਗਰਸ ਦਾ ਬਿਆਨ ਹੈ। ਤੁਸੀਂ ਨਹੀਂ ਇਹ ਕਹਿ ਸਕਦੇ ਕਿ ਮੇਰਾ ਵਿਅਕਤੀਗਤ ਬਿਆਨ ਹੈ, ਨਾ ਪ੍ਰਤਾਪ ਬਾਜਵਾ ਕਹਿ ਸਕਦਾ ਕਿ ਮੇਰਾ ਵਿਅਕਤੀਗਤ ਬਿਆਨ ਹੈ। ਸੋ ਤੁਹਾਨੂੰ ਪਹਿਲਾਂ ਇਹ ਯੈਸ ਨੋ ਦੇ ਵਿੱਚ ਜਿਹੜਾ ਕਲੀਅਰ ਕਰਨਾ ਚਾਹੀਦਾ।
ਕਈ ਚਿਰ ਤੋਂ ਤੁਹਾਡੀ ਤਮੰਨਾ ਸੀ ਇਸ ਗੱਲ ਦੀ ਕਿ ਇਹਨਾਂ ਨੂੰ ਅੰਦਰ ਦੇਈਏ, ਤੇ ਉਹ ਤਮੰਨਾ ਤੁਸੀਂ ਪੂਰੀ ਕਰਨ ਵਾਸਤੇ ਪਰਚਾ ਦਿੱਤਾ। ਇਹ ਗੱਲ ਬਾਜਵਾ ਸਾਹਿਬ ਨਹੀਂ ਕਹਿੰਦੇ, ਇਹ ਗੱਲ ਅਸੀਂ ਵੀ ਕਹਿੰਦੇ ਆ ਜੋ ਉਹਨਾਂ ਨੇ ਕਿਹਾ ਹੈ ਕਿ ਭਾਈ ਇਸ ਤਰ੍ਹਾਂ ਦੇ ਹਾਲਾਤ ਪੰਜਾਬ 'ਚ ਹੈਗੇ ਆ, ਫਿਰ ਕੱਲ ਨੂੰ ਸਾਡੇ ਤੇ ਵੀ ਪਰਚਾ ਦੇ ਦਿਓਗੇ।
ਇਹ ਚਾਹੁੰਦੇ ਹੀ ਨਹੀਂ ਕਿ ਕੋਈ ਲਾਅ ਐਂਡ ਆਰਡਰ ਤੇ ਬੋਲੇ। ਇਸ ਮੁੱਦੇ ਤੇ ਮੈਂ ਪ੍ਰਤਾਪ ਸਿੰਘ ਬਾਜਵੇ ਦੇ ਹਰ ਉਸ ਬੰਦੇ ਨਾਲ ਖਲੋਤਾ ਜਿਹੜਾ ਲਾਅ ਐਂਡ ਆਰਡਰ ਦੇ ਮੁੱਦੇ ਨੂੰ ਉਠਾਊਗਾ, ਸਰਕਾਰ ਨੂੰ ਜਗਾਊਗਾ ਤੇ ਇਸ ਮੁੱਦੇ ਤੇ ਲੜਾਈ ਲੜੂਗਾ।
ਜ਼ਿਕਰਯੋਗ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ news18 ਤੇ ਦਾਅਵਾ ਕੀਤਾ ਸੀ ਕਿ ਉਹਨਾਂ ਨੂੰ ਪਤਾ ਲੱਗਿਆ ਕਿ 50 ਬੰਬ ਆਏ ਨੇ ਤੇ 18 ਚੱਲੇ ਨੇ ਤੇ 32 ਚੱਲਣੇ ਬਾਕੀ ਨੇ। ਇਸ ਦੇ ਬਾਅਦ ਮੁੱਖ ਮੰਤਰੀ ਨੇ ਬਾਜਵਾ ਦੇ ਖਿਲਾਫ ਸਖਤ ਕਾਰਵਾਈ ਦੀ ਗੱਲ ਕਹੀ ਸੀ ਤੇ ਕੁਝ ਘੰਟਿਆਂ ਬਾਅਦ ਹੀ ਪੁਲਿਸ ਨੇ ਬਾਜਵਾ ਦੇ ਖਿਲਾਫ ਮੋਹਾਲੀ ਦੇ ਸਾਈਬਰ ਕ੍ਰਾਈਮ ਪੁਲਿਸ ਥਾਣੇ ਦੇ ਵਿੱਚ FIR ਦਰਜ ਕਰ ਲਈ। ਬਾਜਵਾ ਦੇ ਖਿਲਾਫ BNS ਦੀ ਧਾਰਾ 197 ਝੂਠੀ ਅਤੇ ਗੁੰਮਰਾਹਕੁੰਨ ਜਾਣਕਾਰੀ ਜੋ ਦੇਸ਼ ਦੀ ਪ੍ਰਭੂਸੱਤਾ ਤੇ ਏਕਤਾ ਨੂੰ ਖਤਰੇ ਵਿੱਚ ਪਾਉਂਦੀ ਹੈ, ਇਸ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਉੱਥੇ BNS ਦੀ ਧਾਰਾ 353 ਲਗਾਈ ਗਈ ਹੈ। ਦੁਸ਼ਮਣੀ, ਨਫ਼ਰਤ ਜਾਂ ਦੁਰਭਾਵਨਾ ਪੈਦਾ ਕਰਨ ਦੇ ਇਰਾਦੇ ਦੇ ਨਾਲ ਝੂਠੇ ਬਿਆਨ ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਦੇ ਨਾਲ ਉਮੇਸ਼ ਸ਼ਰਮਾ, news18 Punjab.
ਤਾਂ 32 ਬੰਬਾਂ ਵਾਲੇ ਬਿਆਨ ਤੇ ਅੱਜ ਵੀ ਸੂਬੇ ਦੀ ਸਿਆਸਤ ਦੇ ਵਿੱਚ ਬਵਾਲ ਰਹੇਗਾ। ਬਾਜਵਾ ਦੇ ਹੱਕ ਦੇ ਵਿੱਚ ਅੱਜ ਪੰਜਾਬ ਕਾਂਗਰਸ ਦੇ ਵੱਲੋਂ ਹੱਲਾ ਬੋਲਿਆ ਜਾਵੇਗਾ। ਚੰਡੀਗੜ੍ਹ ਦੇ ਵਿੱਚ ਪੰਜਾਬ ਕਾਂਗਰਸ ਦਾ ਵੱਡਾ ਪ੍ਰਦਰਸ਼ਨ ਹੈ। ਪ੍ਰਤਾਪ ਸਿੰਘ ਬਾਜਵਾ ਤੇ ਦਰਜ ਪਰਚੇ ਦਾ ਵਿਰੋਧ ਕੀਤਾ ਜਾ ਰਿਹਾ ਲਗਾਤਾਰ ਕਾਂਗਰਸ ਦੇ ਵੱਲੋਂ। ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਕਾਂਗਰਸ ਦੇ ਵੱਲੋਂ ਇਹ ਮੁਜ਼ਾਹਰਾ ਕੀਤਾ ਜਾਵੇਗਾ। ਪ੍ਰਦਰਸ਼ਨ ਤੋਂ ਪਹਿਲਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਪ੍ਰੈਸ ਕਾਨਫਰੰਸ ਵੀ ਕਰਨਗੇ। ਬਾਜਵਾ ਨੂੰ ਡਰਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਕਾਂਗਰਸ ਦਾ ਜੋ ਕਿ ਬਿਆਨ ਸਾਹਮਣੇ ਆਇਆ। ਕਾਂਗਰਸ ਦਾ ਕਹਿਣਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੂਰੀ ਪਾਰਟੀ ਬਾਜਵਾ ਦੇ ਨਾਲ ਡਟ ਕੇ ਖੜੀ ਹੈ। ਬਾਜਵਾ ਦੇ ਬਿਆਨ ਦੇ ਨਾਲ ਪਾਰਟੀ ਸਹਿਮਤ ਹੈ। ਤਾਂ ਕਾਂਗਰਸ ਦੇ ਵੱਲੋਂ ਇਹ ਵੀ ਸਾਫ਼ ਕਿਹਾ ਗਿਆ ਕਿ ਬਾਜਵਾ ਦੇ ਬਿਆਨ ਦੇ ਨਾਲ ਪਾਰਟੀ ਸਹਿਮਤ ਹੈ।